ਸ਼ਹਾਦਤਾਂ ਦੇ ਸਫ਼ਰ ਦਾ ਪਹਿਲਾ ਦਿਨ 6ਪਉ 20 ਦਸੰਬਰ ਜਦੋਂ ਕਲਗੀਧਰ ਪਾਤਸ਼ਾਹ ਤਾਰਿਆਂ ਦੀ ਛਾਂ ਵਿੱਚ ਆਨੰਦਗੜ੍ਹ ਦੇ ਕਿਲੇ ਤੋਂ ਨਿਕਲੇ ਸਨ ਦਸੰਬਰ 1704 6ਪਉ ਦੀ ਸਰਦ ਹਨੇਰੀ ਰਾਤ ਵਿੱਚ ਸ਼ੁਰੂ ਹੋਏ ਸਰਬੰਸਦਾਨੀ ਦਸ਼ਮੇਸ਼ ਪਿਤਾ ਤਾਂਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਅਨੋਖੇ ਸਫ਼ਰ ਵਿੱਚ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਦੇ ਪਿਖੜੇ ਪੈਂਡੇ ਦੌਰਾਨ ਬਾਜਾ ਵਾਲੇ ਚੋਜੀ ਪ੍ਰੀਤਮ ਉਹਨਾਂ ਦੇ ਪਰਿਵਾਰ ਅਤੇ ਸਿੰਘਾਂ ਸੇਵਕਾਂ ਦੇ ਸਿੱਖੀ ਸਿਦਕ ਦੇ ਝਲਕਾਰੇ ਇਤਿਹਾਸ ਦੇ ਪੰਨਿਆਂ 'ਚੋਂ ਰਹਿੰਦੀ ਦੁਨੀਆ ਤੱਕ ਪੈਂਦੀ ਰਹਿਣਗੇ। ਸ੍ਰੀ ਅਨੰਦਪੁਰ ਸਾਹਿਬ ਨੂੰ ਦੁਸ਼ਮਣਾਂ ਵੱਲੋਂ ਪਾਏ 7 ਮਹੀਨਿਆਂ ਦੇ ਲੰਮੇ ਘੇਰੇ ਦੇ باوجود ਅਨੰਦਗੜ੍ਹ ਦੇ ਕਿਲੇ ਵਿੱਚ ਗੁਰੂ ਕੇ ਖਾਲਸੇ ਪੂਰੀ ਚੜ੍ਹਦੀ ਕਲਾ ਨਾਲ ਵਿਚਰ ਰਹੇ ਸਨ। ਆਪਣੀ ਕੋਈ ਪੇਸ਼ਨਾ ਚਲਦੀ ਵੇਖ ਜਦੋਂ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਕੁਰਾਨ ਤੇ ਗਊ ਦੀਆਂ ਝੂਠੀਆਂ ਕਸਮਾਂ ਖਾ ਕੇ ਗੁਰੂ ਜੀ ਨੂੰ ਕਿਲਾ ਖਾਲੀ ਕਰਨ ਦੀ ਬੇਨਤੀ ਕੀਤੀ ਤਾਂ ਨਾਜ਼ੁਕ ਹਾਲਾਤਾਂ ਨੂੰ ਦੇਖਦਿਆਂ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਣ ਦਾ ਹੁਕਮ ਦੇ ਦਿੱਤਾ ਗੁਰੂ ਸਾਹਿਬ ਦਾ ਹੁਕਮ ਮਿਲਦਿਆਂ ਹੀ ਸਿੰਘਾਂ ਨੇ ਅਨੰਦਪੁਰ ਸਾਹਿਬ ਛੱਡਣ ਅਤੇ ਸ਼ਹਾਦਤਾਂ ਦੇ ਸਫ਼ਰ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਇਤਿਹਾਸਕਾਰਾਂ ਅਨੁਸਾਰ ਕਲਗੀਆਂ ਵਾਲੇ ਪਾਤਸ਼ਾਹ ਨੇ ਗੁਰੂ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਵਸਾਈ ਅਨੰਦਾਂ ਦੀ ਪੁਰੀ ਨੂੰ ਆਖਰੀ ਵਾਰ ਵੇਖਿਆ ਕਿਉਂਕਿ ਉਹ ਜਾਣਦੇ ਸਨ ਕਿ ਇਸ ਨਗਰ ਵਿੱਚ ਦੁਬਾਰਾ ਆਉਣ ਦਾ ਮੌਕਾ ਨਹੀਂ ਮਿਲਣਾ ਮੰਜ਼ਲ ਤੋਂ ਅਣਜਾਣ ਸ਼ਹਾਦਤਾਂ ਦੇ ਅਨੋਖੇ ਸਫ਼ਰ ਲਈ ਵੱਡੇ ਸਹਿਜਾਦੇ ਹੱਥਾਂ ਵਿੱਚ ਸ਼ਸਤਰ ਸੰਭਾਲੀ ਤਿਆਰ ਪਰ ਤਿਆਰ ਖੜੇ ਸਨ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਵਾਲੇ ਜਥੇ ਵਿੱਚ ਪਾਲਕੀਆਂ ਵਿੱਚ ਬਿਰਾਜਮਾਨ ਸਨ ਛੋਟੇ ਸਹਿਬਜ਼ਾਦੇ ਦਾਦੀ ਮਾ ਮਾਤਾ ਗੁਜਰ ਕੌਰ ਜੀ ਨਾਲ ਮਾਈਆਂ ਵਾਲੇ ਜਥੇ ਵਿੱਚ ਸਨ ਪੰਜ ਪਿਆਰੇ ਦਸ਼ਮੇਸ਼ ਜੀ ਦੀ ਰਹਿਨਮਾਈ ਹੇਠ ਕਮਰ ਕਸਾ ਕਰ ਚੁੱਕੇ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ குரு ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸੀਸ ਦੇ ਸੰਸਕਾਰ ਵਾਲੀ ਥਾਂ ਦੇ ਦਰਸ਼ਨ ਕਰਕੇ ਅਰਦਾਸਾ ਸੋਧਿਆ ਕਿ ਅਨੰਦਪੁਰ ਸਾਹਿਬ ਨੂੰ ਆਪਣੀ ਆਖਰੀ ਫਤਿਹ ਬੁਲਾ ਦਿੱਤੀ ਇੱਕ ਉਦਾਸੀ ਸਿੱਖ ਭਾਈ ਗੁਰਪਖ ਸਿੰਘ ਨੂੰ ਅਨੰਦਪੁਰ ਸਾਹਿਬ ਦੀ ਸੇਵਾ ਸੰਭਾਲ ਪੱਖ ਕੇ ਅੰਤਾਂ ਦੀ ਸਰਦ ਰਾਤ ਵਿੱਚ ਗੁਰੂ ਸਾਹਿਬ ਦਾ ਕਾਫਲਾ ਅਨੰਦਪੁਰ ਸਾਹਿਬ ਤੋਂ ਨਿਕਲਿਆ। ਸਭ ਤੋਂ ਅੱਗੇ ਨੀਲੇ ਘੋੜੇ ਉੱਤੇ ਕਲਗੀਆਂ ਵਾਲੇ ਜੋਜੀ ਪ੍ਰੀਤਮ ਸਨ। ਵਿਚਕਾਰ ਮਾਤਾਵਾਂ, ਬੱਚੇ ਤੇ ਬਜ਼ੁਰਗ। ਆਖਰੀ ਜਥੇ ਵਿੱਚ ਬਾਬਾ ਅਜੀਤ ਸਿੰਘ ਜੀ ਤੇ ਪਾਪਾ ਚੂਚਾ ਸਿੰਘ ਜੀ ਸਿੰਘਾਂ ਨਾਲ ਪੂਰੇ ਲਸ਼ਕਰ ਦੀ ਸੁਰੱਖਿਆ ਕਰਦੇ ਚੱਲ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਰਨੈਲਾ ਦੇ ਇਸ ਗੁੱਡ ਮੁਲੇ ਇਤਿਹਾਸ ਦਾ ਅਨੇਕਾਂ ਵੀਡੀਓ ਆ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ